ਦੋਸਤੋ, ਦਿਲ ਤੋਂ ਸਲੂਟ ਹੈ ਟੀਮ ਇੰਡੀਆ ਨੂੰ, ਟੀਮ ਇੰਡੀਆ ਦੇ ਉਸ ਕਪਤਾਨ ਨੂੰ, ਰੋਹਿਤ ਸ਼ਰਮਾ ਨੂੰ ਦਿਲ ਤੋਂ ਸਲੂਟ ਹੈ, ਪੂਰੀ ਟੀਮ ਇੰਡੀਆ ਨੂੰ ਦਿਲ ਤੋਂ ਸਲੂਟ ਹੈ ਤੇ ਲੱਖ ਲੱਖ ਵਧਾਈ ਦਿੰਨਾ ਮੈਂ ਹਿੰਦੁਸਤਾਨ ਦੇ ਹਰ ਇੱਕ ਵਸਿੰਦੇ ਨੂੰ ਜੋ ਭਾਰਤ ਨੂੰ ਪਿਆਰ ਕਰਦਾ ਹੈ, ਟੀਮ ਇੰਡੀਆ ਨੂੰ ਪਿਆਰ ਕਰਦਾ। ਕੱਲ ਆਸਟ੍ਰੇਲੀਆ ਨੂੰ ਅਸੀਂ ਹਰਾ ਕੇ ਸੁਪਰ ਅੱਠ ਚੋਂ ਬਾਹਰ ਕੀਤਾ। ਕਿਤੇ ਨਾ ਕਿਤੇ ਜੋ ਜ਼ਖਮ ਉੱਨੀ ਗਿਆਰਾਂ ਦੋ ਹਜ਼ਾਰ ਤੇਈ ਨੂੰ ਵਰਲਡ ਕੱਪ ਫਾਈਨਲ 'ਚ ਸਾਨੂੰ ਦਿੱਤਾ ਸੀ ਆਸਟ੍ਰੇਲੀਆ ਨੇ, ਆਸਟ੍ਰੇਲੀਆ ਦੇ ਕਪਤਾਨ ਨੇ ਸਵਾ ਲੱਖ ਬੰਦੇ ਦੇ ਵਿੱਚ ਇਹ ਕਿਹਾ ਸੀ ਕਿ ਜਿਹੜਾ ਇਹ ਸਵਾ ਲੱਖ ਕਰਾਊਡ ਆਇਆ ਅਹਿਮਦਾਬਾਦ ਦੇ ਗਰਾਊਂਡ 'ਚ, ਇਹਨੂੰ ਮੈਂ ਸ਼ਾਂਤ ਕਰਕੇ ਭੇਜੂੰਗਾ। ਉਹ ਜਿਹੜਾ ਜ਼ਖਮ ਹੈ ਉਹ ਹਿੰਦੁਸਤਾਨ ਦੇ ਹਰ ਇੱਕ ਵਸਿੰਦੇ ਦੇ ਦਿਲ 'ਚ ਤਾਂ ਸੀ, ਪਰ ਪਤਾ ਨਹੀਂ ਕਿਉਂ ਮੈਨੂੰ ਲੱਗਦਾ ਟੀਮ ਇੰਡੀਆ ਉਸ ਨੂੰ ਬਹੁਤ ਸੀਰੀਅਸ ਲੈ ਕੇ ਉਸ ਜ਼ਖਮ ਨੂੰ ਹਰਾ ਰੱਖਿਆ, ਪਰ ਅੱਜ ਉਹ ਜ਼ਖਮ ਭਰਿਆ। ਟੀਮ ਇੰਡੀਆ ਇੱਕ ਮੈਚ ਨਹੀਂ ਖੇਡ ਰਹੀ ਸੀ, ਟੀਮ ਇੰਡੀਆ ਉਸ ਚੀਜ਼ ਦਾ ਬਦਲਾ ਲੈਣ ਵਾਸਤੇ ਕੱਲ੍ਹ ਉਤਰੀ ਸੀ। ਜਿਸ ਤਰ੍ਹਾਂ ਸਾਰੀ ਟੀਮ ਇੰਡੀਆ ਖੇਡੀ, ਜਿਸ ਤਰ੍ਹਾਂ ਕਪਤਾਨ ਰੋਹਿਤ ਸ਼ਰਮਾ ਨੇ ਬੈਟਿੰਗ ਕੀਤੀ, ਮੈਂ ਸਲੂਟ ਕਰਦਾ ਸਾਰੀ ਟੀਮ ਇੰਡੀਆ ਨੂੰ, ਦਿਲ ਤੋਂ ਧੰਨਵਾਦ ਕਰਦਾ, ਦਿਲ ਤੋਂ ਸ਼ੁਕਰੀਆ ਕਰਦਾ ਪੂਰੀ ਟੀਮ ਇੰਡੀਆ ਦਾ। ਸਾਰੇ ਹਿੰਦੁਸਤਾਨ ਨੂੰ ਵਧਾਈ, ਅੱਜ ਅਸੀਂ ਉਹ ਬਦਲਾ ਲਿਆ। ਟੀਮ ਇੰਡੀਆ ਵਰਲਡ ਕੱਪ ਜਿੱਤੇ ਨਾ ਜਿੱਤੇ ਕੋਈ ਮੈਟਰ ਨਹੀਂ ਕਰਦਾ, ਪਰ ਜੋ ਕਾਰਨਾਮਾ ਤੁਸੀਂ ਕੱਲ੍ਹ ਕੀਤਾ, ਸਾਡੇ ਜ਼ਖਮਾਂ ਤੇ ਮੱਲਮ ਲਾਈ ਹੈ, ਉਹਨੂੰ ਦਿਲ ਤੋਂ ਸਲੂਟ। ਆਸਟ੍ਰੇਲੀਆ ਦੀ ਟੀਮ ਨੂੰ ਉਸ ਦੀ ਔਕਾਤ ਦੱਸੀ ਹੈ, ਉਸ ਦਾ ਧੰਨਵਾਦ। ਆਸਟ੍ਰੇਲੀਆ ਦੇ ਕਪਤਾਨ ਸ਼ੌਨ ਮਾਰਸ਼ ਜਦੋਂ ਇਹ ਵਰਲਡ ਕੱਪ ਜਿੱਤੇ ਨੇ ਦੋ ਹਜ਼ਾਰ ਤੇਈ 'ਚ, ਤਾਂ ਉਸ 'ਤੇ ਆਪਣੇ ਪੈਰ ਰੱਖ ਕੇ ਫੋਟੋ ਜੋ ਬਹੁਤ ਵਾਇਰਲ ਹੋਈ ਸੀ, ਉਸ ਹੰਕਾਰ ਨੂੰ ਤੋੜਿਆ ਅੱਜ ਟੀਮ ਇੰਡੀਆ ਨੇ। ਬਹੁਤ ਬਹੁਤ ਧੰਨਵਾਦ ਟੀਮ ਇੰਡੀਆ, ਦਿਲ ਤੋਂ ਸਲੂਟ ਕਰਦੇ ਹਾਂ ਅਸੀਂ।